ਪੰਜਾਬੀ ਜਿੱਥੇ ਵੀ ਜਾਂਦੇ, ਇੱਕ ਵੱਖਰਾ ਮਾਹੌਲ ਸਿਰਜ ਕੇ ਰੱਖ ਦਿੰਦੇ ਨੇ। ਤੇਜ਼ੀ ਨਾਲ ਤਰੱਕੀ ਕਰ ਰਹੇ ਦੁਬਈ ਵਿੱਚ ਵੀ ਪੰਜਾਬੀਆਂ ਦੀ ਚੜ੍ਹਾਈ ਦੇ ਚਰਚੇ ਅੱਜਕੱਲ੍ਹ ਜ਼ੋਰਾਂ ਤੇ ਨੇ। ਇਸ ਸਭ ਦੇ ਚੱਲਦੇ ਹੋਏ ਦੁਬਈ ਵਿੱਚ ਇੱਕ ਖਾਸ ਤੇ ਵੱਡਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਖੇਤਰਾਂ ਵਿੱਚ ਵੱਡਾ ਨਾਮ ਕਮਾਉਣ ਵਾਲੇ ਪੰਜਾਬੀਆਂ ਨੂੰ UAE ਦੇ ਸ਼ੇਖਾਂ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਜੀ ਹਾਂ, ਦੁਬਈ ਦੀ ਸੰਸਥਾ DIB events ਵੱਲੋਂ ਦੋ ਵਾਰੀ ਅੰਤਰਰਾਸ਼ਟਰੀ ਪੱਧਰ ਉੱਤੇ ਦੁਬਈ ਵਿੱਚ ਬਹੁਤ ਹੀ ਕਾਮਯਾਬ ਅਵਾਰਡ ਸਮਾਰੋਹ ਕਰਵਾਏ ਜਾ ਚੁੱਕੇ ਨੇ। ਹੁਣ ਤੀਜੀ ਵਾਰੀ ਵੀ ਇੱਕ ਨਿਵੇਕਲੇ ਕਨਸੈਪਟ ਉੱਤੇ ਦ ਆਈਕੋਨਿਕ ਪੰਜਾਬੀ ਅਵਾਰਡਸ 2025 ਆਯੋਜਿਤ ਕੀਤਾ ਜਾ ਰਿਹਾ ਹੈ, ਜੋ ਕਿ 28 ਫਰਵਰੀ 2025 ਨੂੰ ਡੂਸਿਤ ਥਾਨੀ ਦੁਬਈ ਵਿੱਚ ਕੀਤਾ ਜਾਏਗਾ। ਇਸ ਅੰਤਰਰਾਸ਼ਟਰੀ ਸਮਾਰੋਹ ਵਿੱਚ ਕਈ ਪੰਜਾਬ ਦੀਆਂ ਪ੍ਰਸਿੱਧ ਹਸਤੀਆਂ ਆਪਣੀ ਹਾਜ਼ਰੀ ਲਗਵਾਉਣਗੀਆਂ, ਜਿਨ੍ਹਾਂ ਵਿੱਚ ਸੰਤ ਬਾਬਾ ਗੁਰਜੀਤ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਵਾਲੇ ਆਪਣੀਆਂ ਵਿਸ਼ੇਸ਼ ਸੇਵਾਵਾਂ ਲਈ ਸਨਮਾਨਿਤ ਕੀਤੇ ਜਾਣਗੇ। ਪੰਜਾਬ ਦੇ ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਵੀ ਇਸ ਸਮਾਰੋਹ ਦੇ ਮੁੱਖ ਮਹਿਮਾਨ ਹੋਣਗੇ। ਪਦਮ ਸ਼੍ਰੀ ਕਰਤਾਰ ਸਿੰਘ ਪਹਿਲਵਾਨ ਜੀ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਨਾਲ ਨਿਵਾਜਿਆ ਜਾਵੇਗਾ ਤੇ ਇਸ ਦੇ ਨਾਲ ਹੀ ਇਸ ਸਮਾਰੋਹ ਵਿੱਚ ਬਿਜ਼ਨਸਮੈਨ ਗੁਰਿੰਦਰ ਸਿੰਘ ਭੱਟੀ, ਸਮਾਜ ਸੇਵੀ ਗੁਰਪ੍ਰੀਤ ਸਿੰਘ ਮਿੰਟੂ ਮਨੁੱਖਤਾ ਦੀ ਸੇਵਾ ਲਈ ਜਾਣੇ ਜਾਂਦੇ ਨੇ ਅਤੇ ਅਨਮੋਲ ਸਿੰਘ ਕੁਆਤਰਾ ਏਕ ਜ਼ਰੀਆ ਸੰਸਥਾ, ਇਕਬਾਲ ਚੀਮਾ MD Punjab film city, host Gurjeet Singh, ਮਸ਼ਹੂਰ ਵੈਦ ਜਗਰੂਪ ਸਿੰਘ ਭੰਗੂ, ਗਾਇਕ ਬੀਰ ਸਿੰਘ, ਲਾਈਫ ਕੋਚ ਰਣਦੀਪ ਸਿੰਘ, ਗਾਇਕ ਪੰਮੀ ਬਾਈ ਸਮੇਤ ਕਈ ਪ੍ਰਸਿੱਧ ਸ਼ਖਸੀਅਤਾਂ ਨੂੰ ਆਪਣੇ ਖੇਤਰ ਵਿੱਚ ਵਡਮੁੱਲੀਆਂ ਸੇਵਾਵਾਂ ਦੇਣ ਲਈ ਸਨਮਾਨਿਤ ਕੀਤਾ ਜਾਵੇਗਾ। ਇਹ ਇਵੈਂਟ ਵੀਰ ਮਨਜਿੰਦਰ ਸਿੰਘ, ਫਾਊਂਡਰ DIB events ਦੀ ਅਗਵਾਈ ਵਿੱਚ ਹੋ ਰਿਹਾ ਹੈ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਪੱਧਰ ਉੱਤੇ ਕਈ ਕਾਮਯਾਬ ਇਵੈਂਟ ਕਰਵਾਉਂਦੇ ਆ ਰਹੇ ਨੇ। ਇਸ ਇਵੈਂਟ ਦੀ ਮਾਰਕੀਟਿੰਗ ਦੀ ਜ਼ਿੰਮੇਵਾਰੀ ਡਾਕਟਰ ਜੋਗਿੰਦਰ ਸਿੰਘ ਬੇਦੀ, ਜੋ ਕਿ ਡਿਜੀਟਲ ਡਾਕਟਰ ਦੇ ਨਾਮ ਨਾਲ ਜਾਣੇ ਜਾਂਦੇ ਹਨ, ਮਾਰਕੀਟਿੰਗ ਹੈੱਡ ਅਤੇ ਉਹਨਾਂ ਦੀ digital marketing company lead magnet ਵੱਲੋਂ ਨਿਭਾਈ ਜਾ ਰਹੀ ਹੈ। ਇਹ ਸਮਾਰੋਹ ਪੰਜਾਬੀ ਸੱਭਿਆਚਾਰ, ਵਿਰਾਸਤ, ਮਨੁੱਖਤਾ ਅਤੇ ਕਲਾਤਮਕ ਯੋਗਦਾਨ ਨੂੰ ਅੰਤਰਰਾਸ਼ਟਰੀ ਪੱਧਰ ਉੱਤੇ ਮਾਣ ਦੇਣ ਵਾਲਾ ਹੋਵੇਗਾ।